ਡਕੌਂਦਾ ਦੇ ਕਿਸਾਨ ਜਿਹੜੇ ਨੇ ਉਹ ਸਵੇਰ ਤੋਂ ਹੀ ਤਿਆਰੀਆਂ ਕਰਕੇ ਘਰੋਂ ਨਿਕਲ ਗਏ, ਟਰਾਲੀਆਂ ਟਰੈਕਟਰ ਲੈ ਕੇ, ਗੱਡੀਆਂ ਲੈ ਕੇ, ਆਪਣਾ ਰਾਸ਼ਨ ਰਸਦ ਵੀ ਨਾਲ ਰੱਖ ਲਿਆ, ਪਰ ਜਦੋਂ ਰਸਤੇ ਦੇ ਵਿੱਚ ਗਏ ਤਾਂ ਉਹਨਾਂ ਨੂੰ ਵੀ ਪੁਲਿਸ ਦੇ ਵੱਲੋਂ ਰੋਕ ਲਿਆ ਗਿਆ। ਭਾਵੇਂ ਕਿ ਮਾਨਸਾ ਦੇ ਕਿਸਾਨ, ਭਾਵੇਂ ਫਾਜ਼ਿਲਕਾ, ਫਿਰੋਜ਼ਪੁਰ, ਪਟਿਆਲਾ, ਜਲੰਧਰ, ਲੁਧਿਆਣਾ, ਕਿਤੋਂ ਦੇ ਵੀ ਕਿਸਾਨ ਨੇ, ਸਾਰੇ ਪਾਸੇ ਪੁਲਿਸ ਹੀ ਪੁਲਿਸ ਪੰਜਾਬ ਦੀ ਨਜ਼ਰ ਆ ਰਹੀ ਆ। ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਦੀ ਗੱਲ ਆਖੀ ਸੀ ਕਿਸਾਨਾਂ ਦੇ ਵੱਲੋਂ, ਪਰ ਕਿਸਾਨ ਜਿਹੜੇ ਅੱਜ ਚੰਡੀਗੜ੍ਹ ਦੇ ਵਿੱਚ ਪਹੁੰਚ ਨਹੀਂ ਪਾ ਰਹੇ। ਹਲੇ ਤੱਕ ਕੋਈ ਅਜਿਹੀ ਖਬਰ ਨਹੀਂ ਆਈ ਕਿ ਕਿਸਾਨ ਚੰਡੀਗੜ੍ਹ ਬਾਰਡਰ ਦੇ ਉੱਤੇ ਪਹੁੰਚ ਗਏ। ਬਾਰਡਰਾਂ ਤੇ ਵੀ ਸਖਤ ਪਹਿਰਾ। ਚੰਡੀਗੜ੍ਹ ਤੋਂ ਪੰਜਾਬ ਨੂੰ ਜੋੜਨ ਵਾਲੇ ਅਠਾਰਾਂ ਬਾਰਡਰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੀ ਬੰਦ ਕਰ ਦਿੱਤੇ। ਇਸ ਪਾਸੇ ਜਿਹੜੀ ਆ ਪੰਜਾਬ ਦੀ ਪੁਲਿਸ ਖੜੀ ਆ, ਦੂਜੇ ਪਾਸੇ ਜਿਹੜੀ ਆ ਚੰਡੀਗੜ੍ਹ ਦੀ ਪੁਲਿਸ ਖੜੀ ਆ, ਫੋਰਸ ਲੱਗੀ ਆ, ਬੀਐਸਐਫ ਵੀ ਲਗਾ ਦਿੱਤੀ ਗਈ ਆ। ਚੰਡੀਗੜ੍ਹ ਪੰਜਾਬ ਦੇ ਬਾਰਡਰਾਂ ਦੇ ਉੱਤੇ ਬੀਐਸਐਫ, ਮਾਫ ਕਰਨਾ, ਜਿਹੜੀ ਸੀਆਰਪੀਐਫ ਜਿਹੜੀ ਲਗਾ ਦਿੱਤੀ ਗਈ ਆ। ਸੀਆਰਪੀਐਫ ਦੇ ਜਵਾਨ ਜਿਹੜੇ ਨੇ ਉਹ ਉੱਥੇ ਤਾਇਨਾਤ ਕਰ ਦਿੱਤੇ ਨੇ। ਹੰਝੂ ਗੈਸ ਦੀਆਂ ਗੈਸ ਦੇ ਗੋਲਿਆਂ ਦੀਆਂ ਗੱਡੀਆਂ ਖੜਾ ਦਿੱਤੀਆਂ, ਪਾਣੀ ਦੀਆਂ ਬੁਛਾੜਾਂ ਵਾਲੀਆਂ ਗੱਡੀਆਂ ਖੜਾ ਦਿੱਤੀਆਂ ਕਿ ਜੇਕਰ ਕਿਸਾਨ ਇੱਥੇ ਤੱਕ ਪਹੁੰਚ ਗਏ ਤਾਂ ਫਿਰ ਉਹੀ ਮਾਹੌਲ ਦੇਖਣ ਨੂੰ ਮਿਲੇਗਾ ਜੋ ਮਾਹੌਲ ਤੁਹਾਨੂੰ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਦੇਖਣ ਨੂੰ ਮਿਲਿਆ। ਤਾਂ ਜੋ ਕਿਸਾਨ ਮਾਨਸਾ ਤੋਂ ਚੱਲੇ ਸੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜਿਹੜੇ ਪ੍ਰਧਾਨ ਨੇ ਉਹ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੁਹਾਨੂੰ ਕਿ ਆਖਰ ਕਿਸ ਤਰੀਕੇ ਦੀ ਕਾਰਗੁਜ਼ਾਰੀ ਪੰਜਾਬ ਸਰਕਾਰ ਵੱਲੋਂ ਜੋ ਕੀਤੀ ਜਾ ਰਹੀ ਆ, ਇਸ ਦਾ ਵਿਰੋਧ ਕਰ ਰਹੇ ਨੇ ਕਿਸਾਨ, ਕੀ ਆਖਰ ਕਹਿ ਰਹੇ ਨੇ, ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ।
ਅੱਜ ਢੈਪੀ ਦੇ ਵਿੱਚ ਨਾਕਾ ਲੱਗਿਆ ਹੋਇਆ ਪੁਲਿਸ ਦਾ, ਕਿਉਂਕਿ ਸਰਕਾਰ ਘਬਰਾਹਟ ਦੇ ਵਿੱਚ ਆ ਗਈ ਹੈ। ਸੰਯੁਕਤ ਮੋਰਚੇ ਨੇ ਕਾਫੀ ਦਿਨਾਂ ਤੋਂ ਦਿੱਤਾ ਸੀ ਵੀ ਪੰਜ ਤਰੀਕ ਦਾ ਪ੍ਰੋਗਰਾਮ ਹੈ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਹੋਊਗਾ, ਪਰ ਭਗਵੰਤ ਮਾਨ ਘਬਰਾਹਟ ਦੇ ਵਿੱਚ ਆ ਕੇ ਆਗੂਆਂ ਨਾਲ ਮੀਟਿੰਗ ਦੇ ਵਿਚਾਲੋਂ ਉੱਠ ਕੇ ਖੜਾ ਹੋ ਗਿਆ ਤੇ ਅੱਜ ਹੁਣ ਡਰਦਾ ਗਾ, ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਪਰ ਜਿਹੜੇ ਨਾਕੇ ਆ ਇਹ ਬਹੁਤਾ ਚਿਰ ਨਹੀਂ ਰਹਿਣਗੇ, ਕਿਉਂਕਿ ਸੰਯੁਕਤ ਮੋਰਚੇ ਦੇ ਆਗੂ ਬਹੁਤ ਸਾਰੇ ਪਹੁੰਚ ਚੁੱਕੇ ਆ, ਨਾਕਿਆਂ ਦੇ ਉੱਤੇ ਬਹੁਤ ਸਾਰੇ ਆ ਰਹੇ ਆ। ਮੀਟਿੰਗ ਕਰਕੇ ਅਗਲੀ ਕਾਲ ਦੇਣਗੇ। ਜਦੋਂ ਹੁਣ ਐਸਪੀ ਨਾਲ ਜਾਂ ਡੀਐਸਪੀ ਨਾਲ ਗੱਲ ਕਰਦੇ ਆ, ਇਹ ਕਹਿੰਦੇ ਸਾਨੂੰ ਹੁਕਮ ਹੈ ਜੀ ਸਾਡੇ ਉਤਲਿਆਂ ਦਾ ਤੇ ਅਸੀਂ ਇਦੋਂ ਤੁਹਾਨੂੰ ਗਾਹਾਂ ਜਾਣ ਨਹੀਂ ਦਿੰਦੇ। ਅਸੀਂ ਵੀ ਕਹਿੰਦੇ ਆ ਵੀ ਸਾਨੂੰ ਉਤਲਿਆਂ ਦਾ ਹੁਕਮ ਹੈ ਵੀ ਚੰਡੀਗੜ੍ਹ ਇਹ ਲੋਕਾਂ ਦਾ ਗਾ, ਇਹ ਪੰਜਾਬ ਦਾ ਗਾ, ਓਨੇ ਹੀ ਪੰਜਾਬ ਹੱਕ ਰੱਖਦੇ, ਇਹਦੇ ਵਿੱਚ ਜਾਵਾਂਗੇ। ਪਰ ਆਗੂ ਪਹੁੰਚ ਚੁੱਕੇ ਆ, ਅਸੀਂ ਫੈਸਲਾ ਕਰ ਲਿਆ ਅੱਗੇ ਜਾਣ ਦਾ ਤੇ ਸਰਕਾਰ ਫੈਸਲਾ ਕਰ ਲੇ ਤੇ ਪੁਲਿਸ ਜਿਹੜੀ ਰਾਹ ਦੇ ਵਿੱਚ ਰੋੜਾ ਬਣੀ ਹੋਈ ਹੈ, ਬਹੁਤ ਸਾਰੇ ਆਗੂ ਸਾਡੇ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਹੈ ਤੇ ਸਾਡੀਆਂ ਭਖਵੀਆਂ ਮੰਗਾਂ ਮੰਨਣ ਵੱਲ ਧਿਆਨ ਕਰੇ ਤੇ ਨਹੀਂ ਸਰਕਾਰ ਨੇ ਮੈਨੂੰ ਲੱਗਦਾ ਨਾ ਸੰਯੁਕਤ ਮੋਰਚੇ ਨਾਲ ਪੰਗਾ ਲੈਤਾਗਾ, ਇਹ ਪੁੱਠਾ ਲੈਤਾਗਾ। ਢਾਈ ਸਾਲ ਇੰਤਜ਼ਾਰ ਕੀਤਾ ਵੀ ਲੋਕਾਂ ਵਾਸਤੇ ਕੁਝ ਕਰੂਗਾ, ਲੋਕਾਂ ਵਾਸਤੇ ਇਸ ਬੇਈਮਾਨ ਸਰਕਾਰ ਨੇ ਕੱਖ ਨਹੀਂ ਕੀਤਾ। ਕਿੰਨੀਆਂ ਫਸਲਾਂ ਮਰ ਗਈਆਂ, ਕਿੰਨੇ ਜਿਹੜੇ ਛੇ ਫਸਲਾਂ ਤੇ ਕਹਿੰਦਾ ਸੀ ਮੈਂ ਐਮਐਸਪੀ ਦੇਵਾਂਗਾ ਜਾਂ ਬੌਂਡਸ ਦੇਵਾਂਗਾ, ਜਿਹੜਾ ਪੰਜਾਬ ਸਰਕਾਰ ਨਾਲ ਸੰਬੰਧਿਤ ਆ ਛੇ ਫਸਲਾਂ ਸਾਡੀਆਂ, ਗੋਭੀ ਹੋ ਗਈ, ਦਾਲਾਂ ਹੋ ਗਈਆਂ ਤੇ ਹੋਰ ਬਿਜਲੀ ਐਕਟ ਹੋ ਗਿਆ, ਜਿਹੜਾ ਲਗਾਤਾਰ ਦਿਨੋਂ ਦਿਨ ਲੋਕਾਂ ਦਾ ਅਕਤੂਬਰ ਕੱਢੀ ਜਾਂਦੀ ਹੈ, ਪ੍ਰਾਈਵੇਟ ਦੇਣ ਨੂੰ ਤਿਆਰ ਬੈਠਾ। ਉਹ ਮੰਗਾਂ ਮਨਾਉਣ ਵਾਸਤੇ ਤੇ ਕਰਜ਼ਾ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਚੜ੍ਹਿਆ ਕਰਜ਼ਾ ਉਹ ਰੱਦ ਕਰਾਉਣ ਵਾਸਤੇ ਅਸੀਂ ਫੈਸਲਾ ਕੀਤਾ ਵੀ ਚੰਡੀਗੜ੍ਹ ਜਾਣਾ ਸੀ, ਪਰ ਸਰਕਾਰ ਇਸ ਗੱਲੋਂ ਆਨਾਕਾਨੀ ਕਰਦੀ ਹੈ। ਤਾਂ ਥੋੜ੍ਹੇ ਸਮੇਂ 'ਚ ਹੀ ਫੈਸਲਾ ਕਰਕੇ ਅਗਲਾ ਪ੍ਰੋਗਰਾਮ ਦਿੰਦੇ ਆ, ਸਰਕਾਰ ਦੀਆਂ ਅੱਖਾਂ ਮਚਾ ਦਾਂਗੇ, ਕਿਉਂਕਿ ਸਰਕਾਰ ਨੇ ਪੁੱਠਾ ਪੰਗਾ ਲੈਤਾ ਗਾ ਇਹ ਸੰਯੁਕਤ ਮੋਰਚੇ ਨਾਲ, ਕਿਸਾਨਾਂ ਨਾਲ। ਕਿਸਾਨ ਆਵਦੀ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਲੜਦੇ ਆ, ਆਪਣੀਆਂ ਜ਼ਮੀਨਾਂ ਬਚਾਉਣ ਦੇ ਵਾਸਤੇ ਲਗਾਤਾਰ ਲੜਦੇ ਆ। ਜਿਹੜੀ ਆ ਪੁਲਿਸ ਦੀ ਕੰਧ ਬਣਾ ਕੇ ਖੜਾਈ ਹੈ, ਇਹ ਬਹੁਤਾ ਚਿਰ ਜਿਹੜੇ ਕਿਸਾਨਾਂ ਦੇ ਹੱਕ ਨੇ, ਕਿਸਾਨਾਂ ਦੇ।
ਸਤਿਕਾਰਯੋਗ ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਸਾਨੀ ਮੰਗਾਂ ਲਈ ਚੰਡੀਗੜ੍ਹ ਕੂਚ ਕੀਤਾ ਜਾਣਾ ਸੀ, ਪਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਪੰਜਾਬ 'ਚ ਇੱਕ ਅਣ ਐਲਾਨੀ ਐਮਰਜੈਂਸੀ ਦਾ ਐਲਾਨ ਹੈ ਜਿਹੜਾ ਉਹ ਕਰ ਦਿੱਤਾ ਆ। ਥਾਂ ਥਾਂ ਪੁਲਿਸ ਬੈਰੀਕੇਡਿੰਗ ਕਰਕੇ ਕਿਸਾਨਾਂ ਦੇ ਜਥਿਆਂ ਨੂੰ ਰੋਕਿਆ ਜਾ ਰਿਹਾ ਹੈ। ਹੁਣ ਤੱਕ ਦੀਆਂ ਖਬਰਾਂ ਮੁਤਾਬਕ ਅੱਜ ਸਵੇਰ ਤੱਕ ਜਿੱਥੇ ਸੈਂਕੜੇ ਕਿਸਾਨ ਪੁਲਿਸ ਹਿਰਾਸਤ 'ਚ ਲੈ ਕੇ ਜੇਲ੍ਹ ਭੇਜੇ ਗਏ ਨੇ, ਉੱਥੇ ਨਾਲੋਂ ਨਾਲ ਅੱਜ ਸੜਕਾਂ ਦੇ ਉੱਪਰ ਟਰੈਕਟਰ ਟਰਾਲੀਆਂ ਰਾਹੀਂ ਕੂਚ ਕਰ ਰਹੇ ਕਿਸਾਨਾਂ ਨੂੰ ਵੱਖ-ਵੱਖ ਥਾਵਾਂ ਤੇ ਜ਼ਬਰਦਸਤ ਬੈਰੀਕੇਡਿੰਗ ਕਰਕੇ ਰੋਕਿਆ ਜਾ ਰਿਹਾ। ਕਿਰਤੀ ਕਿਸਾਨ ਯੂਨੀਅਨ ਦਾ ਮੋਗੇ ਦਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਗੁਰੂ ਘਰ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਿਆ ਗਿਆ ਸੀ, ਉੱਥੇ ਡਿਟੇਨ ਕੀਤਾ ਹੋਇਆ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕ ਜਥਾ ਕਿਸਾਨਾਂ ਦਾ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਤੋਂ ਹਿਰਾਸਤ 'ਚ ਲਿਆ ਗਿਆ ਹੈ। ਇਸੇ ਤਰ੍ਹਾਂ ਪਟਿਆਲਾ ਹਿਸਾਰ ਰੋਡ ਤੇ ਢੈਂਠਲ ਦੇ ਕੋਲੇ ਪੁਲਿਸ ਵੱਲੋਂ ਸਖਤ ਬੈਰੀਕੇਡਿੰਗ ਕਰਕੇ ਕਿਸਾਨਾਂ ਦੇ ਜਥਿਆਂ ਨੂੰ ਚੰਡੀਗੜ੍ਹ ਕੂਚ ਕਰਨ ਤੋਂ ਰੋਕ ਦਿੱਤਾ ਗਿਆ ਹੈ। ਸੰਗਰੂਰ 'ਚ ਸੰਗਰੂਰ ਬਾਈਪਾਸ ਤੇ ਕਿਸਾਨਾਂ ਦਾ ਜਥਾ ਚੜ੍ਹਿਆ ਹੈ। ਬਾਈਪਾਸ ਦੇ ਕੋਲੇ ਜਾਂ ਭਵਾਨੀਗੜ੍ਹ ਇੱਕ ਜ਼ਬਰਦਸਤ ਬੈਰੀਕੇਡਿੰਗ ਕਰਕੇ ਨਾਕੇ ਲਾ ਕੇ ਜਥਿਆਂ ਨੂੰ ਰੋਕਣ ਦੀ ਤਿਆਰੀ ਹੈ। ਮਲੇਰਕੋਟਲਾ ਪਟਿਆਲਾ ਰੋਡ ਤੇ ਬਾਗੜੀਆਂ ਦੇ ਕੋਲੇ ਕਿਸਾਨਾਂ ਦਾ ਜਥਾ ਰੋਕਿਆ ਗਿਆ। ਜਲੰਧਰ 'ਚ ਬਿਲਗੇ ਤੋਂ ਜਦੋਂ ਹਾਈਵੇ ਚੜ੍ਹਨ ਦੀ ਕੋਸ਼ਿਸ਼ਾਂ ਕਰ ਰਹੇ ਕਿਸਾਨ ਨੇ, ਤਾਂ ਬਿਲਗਾ ਜਿਹੜਾ ਕਿ ਨਕੋਦਰ ਰੋਡ ਦੇ ਉੱਪਰ ਹੈ, ਫਿਲੌਰ ਨਕੋਦਰ ਰੋਡ ਦੇ ਉੱਪਰ, ਉੱਥੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰੋਕਿਆ ਗਿਆ। ਨਵਾਂ ਸ਼ਹਿਰ ਦੇ ਵਿੱਚ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਚੰਡੀਗੜ੍ਹ ਕੂਚ ਕਰਨ ਤੋਂ ਰੋਕਿਆ ਗਿਆ। ਪੰਜਾਬ ਭਰ 'ਚ ਇਹ ਰਿਪੋਰਟਾਂ ਨੇ ਕਿ ਕਿਸਾਨਾਂ ਦੇ ਜਥਿਆਂ ਨੂੰ ਥਾਂ ਥਾਂ ਤੇ ਰੋਕਣ ਦੀਆਂ ਜਿਹੜੀਆਂ ਉਹ ਅਣਐਲਾਨੀ ਐਮਰਜੈਂਸੀ ਲਾਗੂ ਕੀਤੀ ਜਾ ਰਹੀ ਹੈ। ਭਗਵੰਤ ਮਾਨ ਸਰਕਾਰ ਨੇ ਨੈਤਿਕ ਤੌਰ ਤੇ ਕਮਜ਼ੋਰੀ, ਬੁਖਲਾਹਟ ਹੈ ਜਿਹੜੀ ਉਹ ਦਿਖਾਲ ਦਿੱਤੀ ਹੈ।
ਔਰ ਇੱਕ ਕਿਸਮ ਨਾਲ ਪੰਜਾਬ ਦੀ ਕਿਸਾਨ ਲਹਿਰ ਨੂੰ ਜਿਹੜਾ ਜ਼ਬਰ ਦੇ ਰਸਤੇ ਦਬਾਉਣ ਦਾ ਜਿਹੜਾ ਆਪਣਾ ਇਰਾਦਾ ਆ, ਉਹ ਧਾਰਨ ਕਰ ਲਿਆ। ਅਸੀਂ ਇਸ ਦੀ ਜ਼ੋਰਦਾਰ ਨਿਖੇਧੀ ਕਰਦੇ ਆ। ਕਿਸਾਨ ਸ਼ਾਂਤਮਈ ਢੰਗ ਨਾਲ ਸੜਕਾਂ ਤੇ ਉਤਰ ਰਹੇ ਨੇ ਔਰ ਇਸ ਪੁਲਿਸ ਜ਼ਬਰ ਦੇ ਖਿਲਾਫ ਉਹ ਸੜਕਾਂ ਤੇ ਬੈਠਣਗੇ, ਕਿਨਾਰਿਆਂ ਤੇ ਬੈਠਣਗੇ। ਅਸੀਂ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦੇਣਾ ਚਾਹੁੰਦੇ, ਪਰ ਭਗਵੰਤ ਮਾਨ ਸਰਕਾਰ ਦੇ ਇਸ ਜ਼ਬਰ ਨੇ ਸਾਨੂੰ ਮਜਬੂਰ ਕਰ ਦਿੱਤਾ ਕਿ ਅਸੀਂ ਸੜਕਾਂ ਦੇ ਕਿਨਾਰੇ ਬੈਠੀਏ। ਸਰਕਾਰ ਨੇ ਸਾਡਾ ਸੰਵਿਧਾਨਕ ਹੱਕ ਹੈ ਪੰਜਾਬ ਦੀ ਰਾਜਧਾਨੀ 'ਚ ਪਹੁੰਚ ਕੇ ਆਪਣੀ ਆਵਾਜ਼ ਉਠਾਉਣ ਦਾ, ਅੱਜ ਉਹ ਕੁਚਲਣ ਦੇ ਰਸਤੇ ਤੇ ਤੁਰ ਕੇ ਦੱਸ ਦਿੱਤਾ।
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਸਰਕਾਰ ਦੀ ਇਸ ਕਾਰਗੁਜ਼ਾਰੀ ਨੂੰ ਲੈ ਕੇ ਹਰ ਪਾਸੇ ਨਿਖੇਧੀ ਕੀਤੀ ਜਾ ਰਹੀ ਆ ਕਿ ਸਾਨੂੰ ਆਪਣੇ ਹੀ ਪੰਜਾਬ ਦੇ ਵਿੱਚ ਸਾਡੇ ਨਾਲ ਅਜਿਹਾ ਵਤੀਰਾ ਕੀਤਾ ਜਾ ਰਿਹਾ। ਪਹਿਲਾਂ ਦਿੱਲੀ ਨੇ ਸਾਡੇ ਨਾਲ ਅਜਿਹਾ ਵਤੀਰਾ ਕੀਤਾ, ਕੇਂਦਰ ਸਰਕਾਰ ਨੇ ਅਜਿਹਾ ਵਤੀਰਾ ਕੀਤਾ, ਹੁਣ ਪੰਜਾਬ ਸਰਕਾਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦਾ ਮੁੱਖ ਮੰਤਰੀ ਆ, ਤਾਂ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ, ਧਰਨਿਆਂ ਦੇ ਵਿੱਚੋਂ ਨਿਕਲੇ ਹੋਏ ਮੁੱਖ ਮੰਤਰੀ ਆ, ਕਹਿੰਦੇ ਉਹੀ ਸਾਡੇ ਨਾਲ ਅਜਿਹਾ ਵਤੀਰਾ ਕਰ ਰਹੇ ਨੇ। ਫਿਰ ਅਸੀਂ ਕਿਵੇਂ ਮੰਨ ਲਈਏ ਕਿ ਅਸੀਂ ਅੱਜ ਆਜ਼ਾਦ ਆ? ਅਸੀਂ ਆਜ਼ਾਦ ਮੁਲਕ ਦੇ ਵਿੱਚ ਵੀ ਕਹਿੰਦੇ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜੇ ਹੋਏ ਆ। ਆਖਰ ਕਦੋਂ ਤੱਕ ਦੇਸ਼ ਦੇ ਅੰਨਦਾਤਾ ਦੀਆਂ ਮੰਗਾਂ ਪ੍ਰਵਾਨ ਹੋਣਗੀਆਂ? ਕਦੋਂ